ਮੁਕੇਰੀਆਂ ਸ਼ੂਗਰ ਮਿੱਲ ਪਿਛਲੇ ਲੰਬੇ ਸਮੇਂ ਤੋਂ ਇਲਾਕੇ ਵਿੱਚ ਪਾਣੀ ਤੇ ਹਵਾ ਦਾ ਪ੍ਰਦੂਸ਼ਣ ਕਰ ਰਹੀ ਹੈ। ਸ਼ੂਗਰ ਮਿੱਲ ਦੇ ਨੇੜੇ ਲੱਗਦੇ ਪੰਦਰਾਂ ਪਿੰਡਾਂ ਵਿੱਚ ਕਾਲੀ ਸੁਆਹ ਤੇ ਜ਼ਮੀਨੀ ਹੇਠਲਾ ਪਾਣੀ ਗੰਦਲਾ ਹੋ ਚੁੱਕਾ ਹੈ। ਕਾਰਨ ਇਹ ਕਿ ਮਿਲ ਪ੍ਰਬੰਧਕ ਗੰਦੇ ਪਾਣੀ ਨੂੰ ਸਾਫ਼ ਕੀਤੇ ਬਗੈਰ ਜ਼ਮੀਨੀ ਹੇਠਲਾ ਸੁੱਟ ਰਹੇ ਹਨ ਤੇ ਮਿੱਲ ਵਿੱਚ ਲੱਗੇ ਨਵੇਂ ਬੋਇਲਰ ਤੋਂ ਉੱਡ ਰਹੀ ਸਵਾਹ ਨਾਲ ਰੋਜ਼ ਨੇੜੇ ਦੇ ਪਿੰਡਾਂ ਵਿੱਚ ਵੱਡੇ ਪੱਧਰ ਉੱਤੇ ਕਾਲੀ ਰਾਖ ਆ ਰਹੀ ਹੈ, ਜਿਸ ਦੇ ਨਾਲ ਪਿੰਡਾਂ ਦੇ ਲੋਕ ਕਈ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਹਨ। ਇਸ ਕਰਕੇ ਨਾਲ ਦੇ ਪਿੰਡਾਂ ਦੀਆਂ ਪੰਚਾਇਤਾਂ ਨੇ ਇਕੱਠਿਆਂ ਹੋ ਕੇ ਇੱਕ ਮੰਗ ਪੱਤਰ ਤਿਆਰ ਕੀਤਾ ਹੈ ਤੇ ਅੱਜ ਐਸਡੀਐਮ ਮੁਕੇਰੀਆਂ ਨੂੰ ਦਿੱਤਾ। ਨਾਲ ਹੀ ਦਸ ਪਿੰਡਾਂ ਦੇ ਰੈਜੂਲੇਸ਼ਨ ਵੀ ਐਸਡੀਐਮ ਮੁਕੇਰੀਆਂ ਨੂੰ ਸੌਂਪੇ। ਇਸ ਮੌਕੇ ਧਰਮਿੰਦਰ ਸਿੰਘ ਮੁਕੇਰੀਆਂ ਜਨਰਲ ਸਕੱਤਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਕਿਹਾ ਮਿਲ ਪ੍ਰਬੰਧਕ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਉਹ ਸਾਡੇ ਪਿੰਡਾਂ ਦਾ ਪਾਣੀ ਪ੍ਰਦੂਸ਼ਿਤ ਕਰੇ ਅਤੇ ਇੱਥੋਂ ਦੇ ਲੋਕਾਂ ਲਈ ਹਵਾ ਵਿੱਚ ਜ਼ਹਿਰ ਘੋਲੇ। ਇਸ ਕਰਕੇ ਪ੍ਰਸ਼ਾਸਨ ਤੁਰੰਤ ਮੇਲ ਪ੍ਰਬੰਧਕ ਨਾਲ ਇਲਾਕੇ ਦੇ ਲੋਕਾਂ ਦੀ ਸਾਂਝੀ ਮੀਟਿੰਗ ਕਰਵਾਏ ਤੇ ਤੁਰੰਤ ਹੀ ਰਾਖ ਛੱਡ ਰਹੇ ਬੋਇਲਰ ਨੂੰ ਬੰਦ ਕਰਵਾਏ ਤਾਂ ਕਿ ਲੋਕਾਂ ਨੂੰ ਫੌਰੀ ਰਾਹਤ ਮਿਲੇ। ਇਸ ਮੌਕੇ ਐਸਡੀਐਮ ਮੁਕੇਰੀਆਂ ਨੇ ਖੁਦ ਮੁਕੇਰੀਆਂ ਸ਼ੂਗਰ ਮਿੱਲ ਦਾ ਦੌਰਾ ਕਰਨ ਬਾਰੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਤੇ ਆਉਣ ਵਾਲੇ ਸਮੇਂ ਵਿੱਚ ਬਣਦੀ ਕਾਰਵਾਈ ਦਾ ਯਕੀਨ ਦਿਵਾਇਆ। ਮੰਗ ਪੱਤਰ ਸੌਂਪਣ ਉਪਰੰਤ ਲੋਕਾਂ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕਿਹਾ ਕਿ ਪ੍ਰਸ਼ਾਸਨ ਇੱਕ ਹਫ਼ਤੇ ਦੇ ਅੰਦਰ ਅੰਦਰ ਬਣਦੀ ਕਾਰਵਾਈ ਕਰੇ ਤੇ ਪ੍ਰਦੂਸ਼ਣ ਨੂੰ ਰੋਕਣ ਲਈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਸਖਤ ਹਦਾਇਤਾਂ ਕਰੇ ਕਿ ਉਹ ਮੁਕੇਰੀਆਂ ਮਿਲ ਤੇ ਪੋਲਿਊਸ਼ਨ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਉੱਤੇ ਬਣਦੀ ਕਾਰਵਾਈ ਕਰੇ ਤੇ ਹਫ਼ਤੇ ਦੇ ਅੰਦਰ ਅੰਦਰ ਲੋਕਾਂ ਨੂੰ ਜਵਾਬ ਦੇਣ।
ਕੰਟਰੋਲ ਬੋਰਡ ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ੂਗਰ ਮਿਲ ਮੁਕੇਰੀਆਂ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਸ਼ੂਗਰ ਮਿਲ ਦੇ ਵੱਲੋਂ ਜਿਹੜਾ ਪੋਲਿਊਸ਼ਨ ਕੀਤਾ ਜਾ ਰਿਹਾ ਹੈ, ਸਾਡੇ ਪਿੰਡਾਂ ਦੇ ਪਾਣੀ ਨੂੰ ਜਿਹੜਾ ਪੋਲਿਊਟਡ ਕੀਤਾ ਜਾ ਰਿਹਾ, ਉੱਥੇ ਸ਼ੂਗਰ ਮਿਲ ਦੇ ਵੱਲੋਂ ਲਗਾਤਾਰ ਉੱਡ ਰਹੀ ਧੂੜ ਤੋਂ, ਸੁਆਹ ਤੋਂ ਜਿਹੜੇ ਲੋਕ ਪਰੇਸ਼ਾਨ ਹੈ, ਉਹਨੂੰ ਲੈ ਕੇ ਅੱਜ ਐਸਡੀਐਮ ਮੁਕੇਰੀਆਂ ਵਿਖੇ ਨੇੜੇ ਦੀਆਂ ਦਸ ਪੰਚਾਇਤਾਂ ਵੱਲੋਂ ਤੇ ਹੋਰ ਮੋਹਤਬਰ ਸਾਥੀਆਂ ਦੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਐਸਡੀਐਮ ਮੁਕੇਰੀਆਂ ਦੇ ਨਾਲ ਸਾਰੀ ਗੱਲਬਾਤ ਵੀ ਹੋਈ ਹੈ। ਐਸਡੀਐਮ ਮੁਕੇਰੀਆਂ ਨੇ ਇਹ ਸਮਾਂ ਕਿਹਾ ਵੀ ਥੋੜੇ ਸਮੇਂ ਦੇ ਵਿੱਚ ਹੀ ਮੈਂ ਖੁਦ ਐਸਡੀ ਉੱਥੇ ਸ਼ੂਗਰ ਮਿਲ ਦਾ ਦੌਰਾ ਵੀ ਕਰਾਂਗਾ ਤਾਂ ਪਿੰਡਾਂ ਦਾ ਵੀ ਦੇਖਾਂਗਾ ਵੀ ਜਿੱਥੇ ਪੋਲਿਊਸ਼ਨ ਹੋ ਰਿਹਾ ਹੈ। ਅਸੀਂ ਅੱਜ ਇਕੱਠਿਆਂ ਹੋ ਕੇ ਵੀਡੀਓ ਦੇ ਮਾਧਿਅਮ ਦੇ ਨਾਲ ਸਾਰੇ ਇਲਾਕੇ ਦੇ ਲੋਕਾਂ ਨੂੰ ਦੱਸ ਰਹੇ ਹਾਂ ਵੀ ਜਿਹੜਾ ਸ਼ੂਗਰ ਮਿਲ ਦੇ ਵੱਲੋਂ ਲਗਾਤਾਰ ਪੋਲਿਊਸ਼ਨ ਕੀਤਾ ਜਾ ਰਿਹਾ ਹੈ, ਉਹਨੂੰ ਰੋਕਣ ਦੇ ਲਈ ਇਕੱਠਿਆਂ ਹੋ ਕੇ ਜਿਹੜਾ ਸੰਘਰਸ਼ ਲੋਕਾਂ ਨੇ ਕਰਨ ਦਾ ਫੈਸਲਾ ਕੀਤਾ, ਪਿੰਡਾਂ ਦੀਆਂ ਪੰਚਾਇਤਾਂ ਨੇ ਇਕੱਠਿਆਂ ਹੋ ਕੇ ਫੈਸਲਾ ਕੀਤਾ, ਉਹਦੇ 'ਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਾਮਲ ਹੋਵੋ। ਅੱਜ ਐਸਡੀਐਮ ਮੁਕੇਰੀਆਂ ਦੇ ਵਿੱਚ ਚਾਰ ਤਰੀਕ ਆਪਾਂ ਮੰਗ ਪੱਤਰ ਦੇ ਦਿੱਤਾ ਹੈ ਤੇ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਕਿਹਾ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਪ੍ਰਸ਼ਾਸਨ ਇਹਦੇ ਤੇ ਬਣਦੀ ਕਾਰਵਾਈ ਕਰੇ ਤੇ ਜਿਹੜਾ ਸੁਆਹ ਆ ਰਹੀ ਹੈ ਲਗਾਤਾਰ, ਜਿਹਦੇ ਤੋਂ ਲਗਾਤਾਰ ਪੋਲਿਊਸ਼ਨ ਹੋ ਰਿਹਾ, ਲਗਾਤਾਰ ਸੁਆਹ ਲੋਕਾਂ ਦੇ ਘਰਾਂ ਤੱਕ ਆ ਰਹੀ ਹੈ, ਸਾਡੇ ਪੱਠੇ, ਸਾਡੇ ਘਰ, ਹਰ ਚੀਜ਼ ਖਰਾਬ ਹੋ ਰਹੀ ਹੈ, ਉਹਨੂੰ ਤੁਰੰਤ ਮਿਲ ਪ੍ਰਬੰਧਕ ਬੰਦ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪਿੰਡਾਂ ਦੇ ਵੱਲੋਂ ਤਿੱਖੇ ਸੰਘਰਸ਼ ਦਾ, ਤਿੱਖੇ ਰੋਹ ਦਾ ਜਿਹੜਾ ਸਾਹਮਣਾ ਮਿਲ ਪ੍ਰਬੰਧਕ ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਕਰਨਾ ਪੈ ਸਕਦਾ ਹੈ। ਧੰਨਵਾਦ ਜੀ।
ਮੁਕੇਰੀਆਂ ਇਲਾਕੇ ਦੇ ਨਿਵਾਸੀ ਜਿਹੜੇ ਆ, ਲਗਭਗ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਇੱਥੇ ਇਕੱਠੀਆਂ ਹੋਈਆਂ ਸੀਗੀਆਂ ਉਹਦਾ ਕਾਰਨ ਇਹ ਸੀ ਕਿ ਜਿਹੜੀ ਆ ਮੁਕੇਰੀਆਂ ਦੇ ਵਿੱਚ ਸ਼ੂਗਰ ਮਿਲ ਜਿਹੜੀ ਆ ਇੰਡੀਅਨ ਸ਼ੂਗਰ ਲਿਮਟਿਡ ਪ੍ਰਾਈਵੇਟ ਜਿਹੜੀ ਯਾਦਵ ਇੰਡਸਟਰੀ ਦੀ ਚੱਲ ਰਹੀ ਆ, ਉਹਨੇ ਲਗਭਗ ਤੀਹ ਪੈਂਤੀ ਸਾਲ ਪਹਿਲਾਂ ਉਹ ਮਿਲ ਲੱਗੀ ਸੀ ਕਿ ਪ੍ਰੋਮਿਸ ਸੀਗਾ ਵੀ ਲੋਕਾਂ ਨੂੰ ਜਿਹੜਾ ਰੁਜ਼ਗਾਰ ਉਹ ਮਿਲ ਦੇਵੇਗੀ। ਰੁਜ਼ਗਾਰ ਤੇ ਉਹਨੇ ਕੀ ਦੇਣਾ ਸੀ, ਪਰ ਲੋਕਾਂ ਨੂੰ ਧੜਾਧੜ ਬਿਮਾਰੀਆਂ ਜਿਹੜੀਆਂ ਉਹ ਰੋਜ਼ਾਨਾ ਦੇ ਰਹੀ ਆ। ਉਹਦਾ ਮੇਨ ਕਾਰਨ ਇਹ ਹੈ ਕਿ ਇੱਕ ਤਾਂ ਇਹਨਾਂ ਨੇ ਇਹਨਾਂ ਦੇ ਚਿਮਨੀਆਂ ਵਿੱਚੋਂ ਜਿਹੜਾ ਲਗਾਤਾਰ ਧੂੰਆਂ ਨਿਕਲਦਾ, ਉਹਦੇ ਚੋਂ ਜਿਹੜੀ ਰਾਖ ਜਿਹੜੀ ਆ ਸੁਆਹ ਨਿਕਲਦੀ ਆ, ਘਰਾਂ ਦੇ ਵਿੱਚ ਇਸ ਤਰ੍ਹਾਂ ਬੁਰੀ ਕਦਰ ਪੈਂਦੀ ਆ ਕਿ ਤੁਸੀਂ ਸਵੇਰ ਨੂੰ ਦੋ ਦੋ ਤਿੰਨ ਤਿੰਨ ਕਿਲੋ ਸੁਆਹ ਜਿਹੜੇ ਆਪਣੇ ਘਰਾਂ ਦੇ ਵਿੱਚੋਂ ਵਿਹੜਿਆਂ ਵਿੱਚੋਂ ਇਕੱਠੀ ਕਰ ਸਕਦੇ ਆ। ਕੋਈ ਸਮਾਨ ਜਿਹੜਾ ਅਸੀਂ ਉਹ ਬਾਹਰ ਨਹੀਂ ਰੱਖ ਸਕਦੇ, ਕੋਈ ਗੱਡੀ, ਮੋਟਰਸਾਈਕਲ, ਸਕੂਟਰ, ਇੱਥੋਂ ਕਿ ਬੱਚੇ ਜਦੋਂ ਬਾਹਰ ਖੇਡਦੇ ਉਹਨਾਂ ਦੇ ਪੂਰੀ ਤਰ੍ਹਾਂ ਕੱਪੜੇ ਜਿਹੜੇ ਉਹ ਪੂਰੀ ਤਰ੍ਹਾਂ ਸੁਆਹ ਨਾਲ ਗੰਦੇ ਹੋ ਜਾਂਦੇ। ਜਦੋਂ ਇਹ ਸੁਆਹ ਅੱਖਾਂ 'ਚ ਪੈਂਦੀ ਆ ਤੇ ਡਾਕਟਰੀ ਸਹਾਇਤਾ ਤੋਂ ਬਗੈਰ ਜਿਹੜੀ ਇਹ ਸੁਆਹ ਅੱਖਾਂ 'ਚੋਂ ਨਿਕਲਦੀ ਨਹੀਂ ਆ। ਇੰਨਾ ਜ਼ਿਆਦਾ ਬੁਰਾ ਹਾਲ ਹੈ, ਪਾਣੀ ਪੂਰਾ ਖਰਾਬ ਹੋਇਆ ਪਿਆ। ਦੂਜੀ ਗੱਲ ਕਿ ਇਹਨਾਂ ਕੋਲ ਵਾਟਰ ਟਰੀਟਮੈਂਟ ਪਲਾਂਟ ਕੋਈ ਨਹੀਂ ਹੈਗਾ। ਇੱਕ ਛੋਟਾ ਜਿਹਾ ਪਲਾਂਟ ਇਹਨਾਂ ਨੇ ਲਾਇਆ ਜਿਸ 'ਚ ਯੂਰੀਆ ਜਰੀਆ ਪਾ ਕੇ ਐਵੇਂ ਸਿੰਪਲ ਜਿਹਾ ਪਾਣੀ ਨੂੰ ਸਾਫ਼ ਕਰਕੇ ਤੇ ਜ਼ਮੀਨ ਦੇ ਉੱਪਰ ਹੀ ਇਹ ਲਗਾਤਾਰ ਛੱਡ ਰਹੇ ਆ, ਜਿਹਦੇ ਨਾਲ ਲਗਭਗ ਅੱਜ ਡੇਢ ਸੌ ਫੁੱਟ ਤੱਕ ਜਿਹੜਾ ਸਾਡੇ ਪਿੰਡਾਂ ਦਾ ਪਾਣੀ ਜਿਹੜਾ ਖਰਾਬ ਹੋ ਚੁੱਕਾ। ਡੇਢ ਸੌ ਫੁੱਟ ਤੱਕ ਬੋਰ ਕਰਨ ਦੇ ਬਾਵਜੂਦ ਥੱਲਿਓਂ ਕਾਲਾ ਪਾਣੀ ਜਿਹੜਾ ਨਿਕਲ ਸਕਦਾ, ਜਿਹਦਾ ਪ੍ਰੂਫ, ਜਿਹਦੀ ਵੀਡੀਓ ਸਾਡੇ ਕੋਲ ਬਕਾਇਦਾ ਆ। ਇਸ ਸੰਬੰਧ ਵਿੱਚ ਜਿਹੜਾ ਆ ਸੈਂਟਰ ਤੋਂ ਵੀ ਟੀਮ ਜਿਹੜੀ ਆਈ ਸੀ, ਉਹਨਾਂ ਨੇ ਵੀ ਇਸ ਦੀ ਰਿਪੋਰਟ ਜਿਹੜੀ ਲਈ ਹੈਗੀ ਆ। ਪਰ ਇਸ ਪ੍ਰਸ਼ਾਸਨ ਨੂੰ ਪਿਛਲੀ ਵਾਰ ਮਿਲ ਪ੍ਰਸ਼ਾਸਨ ਨੂੰ ਆਪਾਂ ਮਿਲੇ ਸੀਗੇ, ਉਹ ਕਹਿੰਦੇ ਸੀਗੇ ਕਿ ਅਗਲੇ ਸੈਸ਼ਨ ਤੋਂ ਜ਼ੀਰੋ ਟੋਲਰੈਂਸ ਤੇ ਜਿਹੜਾ ਕੀ ਹੈ ਪੋਲੂਸ਼ਨ ਤੇ ਫੈਕਟਰੀ ਜਿਹੜੀ ਚਲਾਈ ਗਈ ਸੀ ਚਲਾਈ ਜਾਊਗੀ, ਪਰ ਉਹਨਾਂ ਦੇ ਕੋਈ ਅਸਰ ਨਹੀਂ ਹੋਇਆ। ਪਿਛਲੀ ਵਾਰ ਨਾਲੋਂ ਵੀ ਵੱਧ ਜਿਹੜਾ ਪੋਲੂਸ਼ਨ ਇਸ ਵਾਰ ਹੋ ਰਿਹਾ। ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ, ਕੰਮ ਕਰਨਾ, ਇੱਥੋਂ ਤੱਕ ਕਿ ਡੰਗਰ ਜਿਹੜੇ ਪੱਠੇ ਖਾਂਦੇ ਆ, ਪਸ਼ੂ ਜਿਹੜੇ ਪੱਠੇ ਖਾਂਦੇ ਆ, ਪਸ਼ੂਆਂ ਪਸ਼ੂਆਂ ਦੇ ਪੱਠਿਆਂ ਦੇ ਉੱਪਰ, ਚਾਰੇ ਦੇ ਉੱਤੇ ਇੰਨੀ ਜ਼ਿਆਦਾ ਸੁਆਹ ਹੁੰਦੀ ਆ ਕਿ ਸੁਆਹ ਵਾਲਾ ਚਾਰਾ ਖਾ ਕੇ ਪਸ਼ੂ ਵੀ ਲਗਾਤਾਰ ਜਿਹੜੇ ਬਿਮਾਰ ਹੋ ਰਹੇ ਆ। ਇਨਸਾਨਾਂ ਦਾ ਤਾਂ ਤੁਸੀਂ ਹਾਲ ਜਿਹੜਾ ਪੁੱਛੋ ਕੱਖ ਨਾ ਕਿ ਸਾਡੇ ਪਿੰਡਾਂ ਦੀ ਐਵਰੇਜ ਏਜ ਜਿਹੜੀ ਹੈ ਲੋਕਾਂ ਦੀ ਦਸ ਪੰਦਰਾਂ ਪਿੰਡ ਜਿਹੜੇ ਹੈਗੇ ਆ, ਉਹ ਪੰਜਾਹ ਤੋਂ ਪਚਵੰਜਾ ਸੱਠ ਸਾਲ ਰਹਿ ਗਈ ਆ, ਕਿਉਂਕਿ ਹਰੇਕ ਬੰਦਾ ਇੱਥੋਂ ਦੇ ਪੋਲਿਊਸ਼ਨ ਪਾਣੀ ਜਿਹੜਾ ਕਿ ਨਿਰਾ ਕੈਂਸਰ ਦਾ ਘਰ ਬਿਮਾਰੀ ਤੋਂ ਪੀੜਤ ਹੋ ਰਿਹਾ। ਇਸ ਕਰਕੇ ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ ਤੇ ਪੰਜਾਬ ਗਵਰਨਮੈਂਟ ਨੂੰ, ਪੋਲਿਊਸ਼ਨ ਕੰਟਰੋਲ ਨੂੰ ਤੇ ਖਾਸ ਤੌਰ ਤੇ ਮਿਲ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਬੰਦ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜਾ ਆ ਆਪ ਮੁਹਾਰੇ ਹੋ ਕੇ ਤਿੱਖਾ ਸੰਘਰਸ਼ ਜਿਹੜਾ ਕਰਨਗੇ, ਜਿਸ ਦੀ ਜ਼ਿੰਮੇਵਾਰੀ ਪੂਰੀ ਮਿਲ ਪ੍ਰਸ਼ਾਸਨ ਦੀ ਹੋਏਗੀ। ਧੰਨਵਾਦ।